ਯਾਰ ਇਹ ਕਰਦਾ ਨਹੀਂ ਬੰਦ, ਕਿਹੜਾ ਕਰਦਾ।
ਹਾਂਜੀ ਬਈ, ਕਰਿਓ ਵੀਡੀਓ ਸ਼ੇਅਰ ਯਾਰ। ਇੱਕ ਤੁਹਾਨੂੰ ਇੱਕ ਮੁਲਾਜ਼ਮ ਦਿਖਾਉਣੇ ਆਪਾਂ ਨਹਿਰੀ ਮਹਿਕਮੇ ਦਾ, ਜੇਈ ਸਾਹਿਬ ਨੇ, ਤੇ ਆਹ ਮੇਰੇ ਪਿੰਡ ਦੇ ਨੇਗੇ ਜਿਹੜੇ ਨਾ ਸੂਆ ਟੁੱਟਾ, ਆਪਾਂ ਵੀਡੀਓ ਪਾਈ ਸੀਗੀ। ਆ ਪਿੰਡੋਂ ਬੁੜੀਆਂ ਲਿਆਇਆ ਮੈਂ, ਆਹ ਬੰਦੇ ਲੈ ਕੇ ਆਇਆਗਾ। ਤੇ ਇਹ ਅਫਸਰ ਜੀ ਹੁਣ ਆ ਕੇ ਕਹਿੰਦੇ ਵੀ ਅਸੀਂ ਕਹਿੰਦੇ ਮਹਿਕਮਾ ਬੰਦ ਕਰਾ ਰਹੇ ਇਹਨੂੰ। ਇੱਥੇ ਮੈਨੂੰ ਮਹਿਕਮੇ ਦੀ ਇੱਕ ਚੀਜ਼ ਦਿਖਾ ਦਿਓ। ਜੇ ਅਸੀਂ ਆ ਜੇਸੀਬੀ ਮੰਗਾਈ ਹੈ, ਥਰਮਲਾਂ ਨਾਲ ਲੜ ਕੇ ਮੰਗਾਈ ਹੈ, ਗੱਟੇ ਮੰਗਾਏ ਮੈਂ ਉਹਨਾਂ ਤੋਂ ਮੰਗਾਏ ਨੇਗੇ। ਇਹ ਆ ਕੇ ਲੈ ਕੇ ਲੱਖ ਰੁਪਈਆ ਲਾ ਲਾ ਜਾ ਤੇ ਹੁਣ ਇੱਥੇ ਉਹ ਕਹੀ ਜਾਂਦਾ ਕਿ ਮੈਂ ਬੰਦ ਕਰਵਾਈ ਜਾਂਦਾ ਗਾ। ਮੈਨੂੰ ਇਹਦਾ ਬੰਦਾ ਦਿਖਾ ਦਿਓ ਕਿਹੜਾ ਬੰਦ ਕਰਾਈ ਜਾਂਦਾ ਗਾ। ਆ 50 ਕਿੱਲਿਆਂ 'ਚ ਤਾਂ ਪਾਣੀ ਫਿਰ ਗਿਆ ਸਾਡੇ, ਸਾਰੀ ਫਸਲ ਡੁੱਬ ਗਈ। ਆਹ ਦੇਖੋ ਜੀ ਕਿੱਡਾ ਪਾੜ ਹੈਗਾ, ਇਹਦੀ ਨਾਕਾਮੀ ਦੇਖੋ ਇਹਨੇ। ਉਹ ਜੇ ਨਾਲ ਪ੍ਰਸ਼ਾਸਨ ਖੜਾ ਗਾ, ਮੁੱਗ ਬਣਿਆ ਜਮਾਂ, ਜਿਹੜਾ ਕਿ ਇਹਨੂੰ ਹੱਲਾਸ਼ੇਰੀ ਦੇ ਜਿਹਦੇ ਵਿੱਚ ਸਾਡੇ ਬੰਦੇ ਹੁੰਦੇ ਨੇਗੇ। ਇਹਨੂੰ ਕਹਿਣਾ ਤਾਂ ਕੀ ਹੈ ਕਿ ਇਹਨੂੰ ਕੱਲ੍ਹ ਦੇ ਫੋਨ ਲਾਈ ਜਾਂਦੇ ਹੈਗੇ ਵੀ ਬਾਈ ਪਾਣੀ ਕਢਵਾ ਦਿਓ, ਵੀ ਪਾਣੀ ਕਢਵਾ ਦਿਓ, ਸੂਆ ਟੁੱਟੂਗਾ। ਫੋਨ ਚੱਕਣੋਂ ਹਟ ਗਿਆ। ਹੁਣ ਕਹਿੰਦਾ ਸਰਪੰਚ ਤੇ ਦਰਖਾਸਤ ਦੇਣੀ ਆ ਮੈਂ। ਵੀਰੇ, ਇਹਦਾ ਨਾਂ ਕੀ ਹੈਗਾ? ਜੇਈ ਸਾਹਿਬ, ਜੇਈ ਸਾਹਿਬ ਦਾ ਨਾਂ, ਜੈ ਵੀ ਨਾਂ ਕੀ ਜੈ ਹੈ? ਨਾਂ ਕੀ ਹੈ ਵੀਰੇ? ਨਾਂ ਕੀ ਹੈ ਵੀਰੇ? ਨਹੀਂ, ਨਾਂ ਕੀ ਤੁਹਾਡਾ?
ਬੰਦ ਕਰਾਈ ਜਾਂਦੇ ਆ।
ਬੰਦ ਤਾਂ ਕੌਣ ਕਰਾਈ ਜਾਂਦਾ ਜੀ?
ਬੰਦ ਕਰਾਈ ਕਰਾਈ ਜਾਂਦਾ ਜੀ ਬੰਦ।
ਕੌਣ ਕਰਾਈ ਜਾਂਦਾ? ਮਹਿਕਮੇ ਦਾ ਬੰਦਾ ਕਿਹੜਾ ਜੀ?
ਮਹਿਕਮੇ ਦੇ ਸਾਰੇ ਅਫਸਰ ਲੱਗੇ ਹੋਏ ਨੇ।
ਕਿੱਥੇ ਹੈ ਜੀ? ਦੱਸੋ, ਅਫਸਰ ਦੱਸੋ ਜੀ ਮੈਨੂੰ।
ਐਕਸੀਅਨ ਸਾਹਿਬ ਲੱਗੇ ਹੋਏ ਨੇ, ਕੋਸ਼ਿਸ਼ ਕਰੀ ਜਾਂਦੇ ਨੇ, ਐਸਡੀਓ ਸਾਹਿਬ ਕੋਸ਼ਿਸ਼ ਕਰੀ।
ਕਿੱਥੇ ਕੋਸ਼ਿਸ਼ ਕਾਹਦੀ ਹੋਈ ਜਾਂਦੀ ਜੀ?
ਸਾਰੀ ਕਰੀ ਜਾਂਦੇ ਨੇ ਜੀ।
ਤੁਹਾਡਾ ਨਾਂ?
ਐਸਡੀਓ ਸਾਹਿਬ, ਐਕਸੀਅਨ ਸਾਹਿਬ।
ਪਹਿਲਾਂ ਤਾਂ ਜਦੋਂ ਅਸੀਂ ਕੱਲ੍ਹ ਦੇ ਤੁਹਾਨੂੰ ਫੋਨ ਲਾਏ ਨਾ ਅਸੀਂ, ਸਾਨੂੰ ਕੱਲ੍ਹ ਦੇ ਫੋਨ ਲਾਏ ਵੀ ਪਾਣੀ ਕਢਵਾ ਦਿਓ, ਕਿਉਂ ਨਹੀਂ ਕਢਵਾਇਆ ਸਾਡਾ ਪਾਣੀ?
ਅਸੀਂ ਪਾਣੀ ਕੱਟ ਕਰਤਾ, ਠੀਕ ਹੈ ਜੀ, ਪਾਣੀ ਕੱਟ ਕਰਤਾ।
ਇਹ ਬਾਈ ਜੀ ਦਰਖਾਸਤ ਦਵਾਉਣਾ ਚਾਹੁੰਦੇ ਨੇ, ਆਹ ਮੁਲਾਜ਼ਮ ਸਾਹਿਬ ਖੜੇ ਨੇ ਕੋਲੇ, ਵੀ ਕਾਹਦੀ ਹੁੰਦੀ ਹੈ ਮੇਰੇ ਤੇ ਕਰ ਦਿਓ ਬਈ, ਕੋਈ ਗੱਲ ਨਹੀਂ।
ਅਸੀਂ ਕੁਝ ਨਹੀਂ ਦਵਾਉਣਾ।
ਜ਼ਿਮੀਂਦਾਰਾਂ ਨੂੰ ਮਾਰ ਦਿਓ ਬਾਈ, ਗਲ ਘੋਟ ਦਿਓ ਜ਼ਿਮੀਂਦਾਰਾਂ ਦੇ ਤੁਸੀਂ ਰਲ ਕੇ।
ਤੁਹਾਡੇ ਨਾਲ ਖੜੇ।
ਤੇ ਤੁਹਾਨੂੰ ਲੱਖ ਰੁਪਈਆ ਤੜਕੇ ਮਿਲ ਜੂ, ਲੱਖ ਰੁਪਈਆ ਤੁਹਾਨੂੰ ਤੜਕੇ ਮਿਲ ਜੂ, ਚੜ੍ਹੇ ਮਹੀਨੇ ਇੱਕ ਹੋ ਗਈ। ਜਿਹੜੇ ਦਾ ਅੱਜ ਫਸਲ ਡੁੱਬ ਗਈ, ਉਹ ਕਿੱਥੇ ਜਾਊਗਾ? ਉਹਨੂੰ ਮਾਰ ਦਿਓ ਜ਼ਿਮੀਂਦਾਰ ਨੂੰ।
ਕਰੀ ਜਾਂਦੇ ਆ ਜੀ ਹਲੇ।
ਕੀ ਕਰੀ ਜਾਂਦੇ ਹੋ?
ਖੜੇ ਆ ਅਸੀਂ ਤੁਹਾਡੇ।
ਤੁਹਾਨੂੰ ਕੱਲ੍ਹ ਮੈਂ 10 ਕਿੰਨੇ, ਕੱਲ੍ਹ ਕਿੰਨੇ ਫੋਨ ਲਾਏ ਮੈਂ ਤੁਹਾਨੂੰ? ਤੁਹਾਨੂੰ ਮੈਂ ਕੱਲ੍ਹ ਕਿੰਨੇ ਫੋਨ ਲਾਏ? ਫੋਨ ਚੱਕੇ, ਉਲਟਾ ਤੂੰ ਮੇਰੇ ਤੇ ਦਰਖਾਸਤ ਦੇਣਾ ਗਾ। ਦੇ ਦਰਖਾਸਤ, ਕਿਹਾ ਨਹੀਂ ਤੂੰ? ਆਹ ਖੜੇ ਸਾਰੇ ਬੰਦੇ, ਵੀ ਦਰਖਾਸਤ ਦਿਓ। ਦਰਖਾਸਤ ਦੇ ਦਿਓ ਮੇਰੇ ਤੇ, ਜਿਹੜੀ ਕਾਰਵਾਈ ਹੁੰਦੀ ਕਰ ਦਿਓ। ਪਰ ਮੇਰੇ
ਕਿਹਾ ਨਹੀਂ ਤੁਸੀਂ, ਕਿਹਾ ਨਹੀਂਗਾ? ਇਹ ਦੱਸੋ ਪਹਿਲਾਂ, ਕਿਹਾ ਨਹੀਂ ਤੁਸੀਂ ਤਾਂ ਵੀ ਦਰਖਾਸਤ ਦੇਵਾਂਗੇ?
ਕਰਾਈ ਜਾਂਦੇ ਆ, ਤੁਹਾਡੇ ਨਾਲ ਹੀ ਖੜੇ ਆ।
ਨਹੀਂ, ਦਰਖਾਸਤ ਕਿਹਾ ਸੀ ਕਿ ਨਹੀਂ ਕਿਹਾ?
ਤੂੰ ਇਹ ਗੱਲ ਕਹਿ।
ਤੁਸੀਂ ਇਹ ਤਾਂ ਦੱਸੋ ਵੀ ਕਿਹਾ ਸੀਗਾ ਕਿ ਨਹੀਂ ਕਿਹਾ?
ਤੁਹਾਡੇ ਨਾਲ ਹੀ ਖੜੇ ਆ ਬੱਗੀ ਜੀ, ਤੁਹਾਡੇ ਨਾਲ ਹੀ ਖੜੇ ਆ।
ਇਹ ਕਹਿੰਦਾ ਦਰਖਾਸਤ ਦੇਣੀ ਆ ਸਾਰੇ ਪਿੰਡ।
ਜਦੋਂ ਪਤਾ ਲੱਗਿਆ ਕਿ ਨੱਕਾ ਹੋ ਗਿਆ, ਨਾਲੋਂ ਨਾਲ ਆ ਗਏ, ਠੀਕ ਹੈ? ਕੋਈ ਰੁਕੇ ਨਹੀਂ 2
ਇੱਕ ਮੇਰੀ ਗੱਲ ਦਾ ਜਵਾਬ ਦੇ ਦੇ, ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦੇ। ਤੈਨੂੰ ਕੱਲ੍ਹ ਫੋਨ ਲਾਏ ਕਿ ਨਾ? ਜਗੇ ਲਾਏ, ਮੇਰੇ ਪਿੰਡੋਂ ਲਾਏ ਵੀ ਪਾਣੀ ਵੀ ਪਾਣੀ ਕਢਵਾ ਦਿਓ, ਕਿਹਾ ਕਿ ਨਹੀਂ?
ਸਾਰੇ ਫੋਨ ਚੱਕੇ।
ਪਾਣੀ ਕਿਉਂ ਨਹੀਂ ਕਢਵਾਇਆ?
ਚੱਕਿਆ ਨੇ ਫੋਨ?
ਖੜ ਨਹੀਂ, ਪਹਿਲੇ ਇੱਕ ਵਾਰੀ ਚੱਕਿਆ, ਮੁੜ ਕੇ ਚੱਕੇ ਨਹੀਂ। ਤੁਹਾਨੂੰ ਕਿਹਾ ਸੀ ਨਾ ਪਾਣੀ ਕਢਵਾ ਦਿਓ, ਕਿਉਂ ਨਹੀਂ ਕਢਵਾਇਆ ਪਾਣੀ?
ਜਿਹੜਾ ਪਹਿਲਾਂ ਦਾ ਟੁੱਟਿਆ ਹੋਇਆ ਕਿ ਮੈਂ ਭਰਵਾਇਆ ਨਾ ਲਾ ਕੇ ਬੰਦੇ, ਤੁਸੀਂ ਲਾਏ ਬੰਦੇ?
ਕੱਲ ਕਟਵਾਇਆ ਸਰ ਨੇ, ਕਟਵਾਇਆ ਕੱਲ।
ਮੈਂ ਤੁਹਾਨੂੰ ਮਿੰਨਤ ਕਰੀ ਸੀ ਨਾ, ਮੈਂ ਤੁਹਾਨੂੰ ਮਿੰਨਤ ਕਰੀ ਸੀ ਨਾ, ਮੈਂ ਕਿਹਾ ਬਾਈ ਜੀ ਮੇਰੀ ਨਰੇਗਾ ਵਾਲਿਆਂ ਨਾਲ ਮੈਨੂੰ ਪਿੰਡ ਦਾ ਸਫਾਈ ਕਰਾ ਲੈਣ ਦਿਓ। ਤੁਸੀਂ ਚੱਕ ਕੇ ਨੰਗਲ ਇੱਥੇ ਭੇਜ ਤੇ ਕਮਾਲੂ।
ਨਾਲਾ ਖੁੱਲ ਗਿਆ, ਉਹ ਤਾਂ ਘਟਿਆ।
ਬਾਈ ਇਹ ਮਹਿਕਮੇ ਨੂੰ ਕਹਿਣਾ ਮੈਂ, ਬੰਦਿਆਂ ਵਾਂਗੂ ਕੰਮ ਕਰ ਲੋ। ਆ ਤੁਹਾਡਾ ਖੜਾ ਹੈਗਾ ਜੇਈ ਸਾਡੇ ਕੋਲੇ, ਇਹਨੇ ਡੱਕਾ ਨਹੀਂ ਕਰਿਆ। ਇਹਨੇ ਫਸਲ ਮਾਰੀ ਹੈ, ਜਾਣ ਬੁੱਝ ਕੇ ਮਾਰੀ ਸਾਡੇ ਪਿੰਡ ਦੀ। ਹੁਣ ਕੱਖ ਨਹੀਂ ਦਿੱਤਾ। ਜਿਹੜੀ ਜੇਸੀਬੀ ਅਸੀਂ ਲੜ ਕੇ ਮੰਗਾਈ ਹੈ ਥਰਮਲ ਤੋਂ, ਕਹਿੰਦਾ ਮਹਿਕਮਾ ਬੰਦ ਕਰਾਈ ਜਾਂਦਾ।
ਵੀ ਹੁਣ ਕਮੈਂਟ ਕਰਕੇ ਦੱਸੋ ਇਹ ਗਲਤ ਹੈ ਕਿ ਸਹੀ ਹੈ।
ਆ ਪਿੰਡ ਵਾਲੇ ਬੰਦ ਕਰਦੇ ਆ, ਕਿਸੇ ਮਹਿਕਮੇ ਦਾ ਸਹਿਯੋਗ ਨਹੀਂ, ਕੋਈ ਸਹਿਯੋਗ ਨਹੀਂ ਸਾਨੂੰ, ਕਿਸੇ ਵੱਲੋਂ ਸਹਿਯੋਗ ਨਹੀਂਗਾ।